CKS live TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸ ਦਿੰਦੇ ਕਿ ਅੱਜ ਅਸੀਂ ਸ਼ਹਿਰ ਮੋਰਿੰਡਾ ਦੇ ਵਿੱਚ ਮੌਜੂਦ ਹਾਂ, ਮਿਲ ਰੋਡ ਤੇ। ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਤਸਵੀਰਾਂ ਦੇਖ ਸਕਦੇ ਹੋ। ਇੱਥੇ ਵੱਡੇ ਪੱਧਰ ਤੇ ਇੱਕ ਸ਼ਾਪ ਹੈ, ਜੋਤ ਟਰੇਡਰਸ ਐਂਡ ਵਰਕਸ ਦੀ ਇੱਥੇ ਸ਼ਾਪ ਹੈ, ਜੋ ਗੇਟ ਗਰਿੱਲਾਂ ਦਾ ਬਣਾਉਣ ਦਾ ਕੰਮ ਕਰਦੀ ਹੈ। ਤੇ ਇੱਥੇ ਅਸੀਂ ਇਹ ਦੱਸ ਦਿੰਦੇ ਕਿ ਇੱਥੇ ਇਹਨਾਂ ਜਿਹੜੇ ਇੱਥੇ ਦੁਕਾਨਦਾਰਾਂ ਵੱਲੋਂ ਹੈ, ਵਧੀਆ ਤਰੀਕੇ ਦੇ ਨਾਲ ਹੈ ਜੋ ਗਰਿੱਲਾਂ ਬਣਾਈਆਂ ਜਾਂਦੀਆਂ ਨੇ ਤੇ ਪੱਕੀਆਂ ਗਰਿੱਲਾਂ ਬਣਾਈਆਂ ਜਾਂਦੀਆਂ ਨੇ। ਤੇ ਕੋਈ ਵੀ ਜਿਹੜਾ ਕੋਈ ਆਪਣੇ ਅਸੀਂ ਸ਼ਹਿਰ ਨਿਵਾਸੀ ਨੂੰ ਬੇਨਤੀ ਕਰਦੇ ਹਾਂ, ਜੇ ਇਹਨੂੰ ਕਿਸੇ ਨੂੰ ਕੋਈ ਜ਼ਰੂਰਤ ਹੈ ਤਾਂ ਇੱਥੇ ਆ ਕੇ ਸੰਪਰਕ ਇਹਨਾਂ ਨਾਲ ਕਰ ਸਕਦਾ। ਤਾਂ ਦਿਖਾ ਸਕਦੇ ਹਾਂ, ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ, ਤੁਰੰਤ ਇੱਥੇ ਆਰਡਰ ਦਿੰਦਿਆਂ ਸਾਰ ਹੀ ਇਹ 2 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਮਰਜ਼ੀ ਵੱਡੀ ਤੋਂ ਵੱਡੀ, ਛੋਟੇ ਤੋਂ ਛੋਟੀ ਗੇਟ ਗ੍ਰਿਲ ਬਣਾ ਸਕਦੇ। ਲੋਹੇ ਦਾ ਪੂਰਾ ਇਹਨਾਂ ਕੋਲ ਪ੍ਰਬੰਧ ਕੀਤੇ ਗਏ ਨੇ, ਜਿਹੜੇ ਲੋਹੇ ਦੇ ਵਧੀਆ ਸਮਾਨ ਲਿਆ ਕੇ ਇੱਥੇ ਲਗਾਏ ਗਏ ਨੇ ਇਹਨਾਂ ਨੇ ਮਤਲਬ। ਤੇ ਦੇਖ ਸਕਦੇ ਹੋ ਮਸ਼ੀਨਾਂ, ਮਸ਼ੀਨਾਂ ਦੀ ਜੇ ਗੱਲ ਕਰੀਏ ਤਾਂ ਇਹ ਵੱਡੀਆਂ ਮਸ਼ੀਨਾਂ ਲਗਾਈਆਂ ਗਈਆਂ, ਤੁਰੰਤ ਇੱਥੇ ਜਿਹੜੀ ਹੈ ਜਿਹੜੀ ਆਰਡਰ ਦਿੱਤੀ ਚੀਜ਼ ਬਣ ਕੇ ਤਿਆਰ ਹੋ ਜਾਂਦੀ ਆ। ਤਾਂ ਦੁਕਾਨ ਦੀਆਂ ਤਸਵੀਰਾਂ ਇਹ ਤੁਸੀਂ ਦੇਖ ਸਕਦੇ ਹੋ, ਮੋਰਿੰਡਾ ਮਿਲ ਰੋਡ ਦੀ ਤਸਵੀਰਾਂ, ਜਿੱਥੇ ਇਹ ਟਰੇਡਰਸ ਦੀ ਦੁਕਾਨ ਆ, ਜੋਤ ਟਰੇਡਰਸ ਹੈ। ਅਸੀਂ ਮਾਲਕਾਂ ਨਾਲ ਵੀ ਗੱਲ ਕਰਾਂਗੇ ਤਾਂ ਉਹਨਾਂ ਤੋਂ ਪੁੱਛਦੇ ਕਿ ਸਪੈਸ਼ਲ ਡਿਸਕਾਊਂਟ ਹੈ ਜੋ ਕਿਹੜੇ ਕਿਹੜੇ ਦਿੱਤੇ ਗਏ ਨੇ, ਕਿਵੇਂ ਦਾ ਇੱਥੇ ਲੋਹੇ ਦਾ ਜਿਹੜਾ ਸਮਾਨ ਬਣਦਾ ਹੈ। ਗੱਲ ਕਰਦੇ ਹਾਂ, ਇੱਥੇ ਸਾਡੇ ਨਾਲ ਗੁਰਦਰਸ਼ਨ ਸਿੰਘ ਜੀ ਆ ਢੋਲਣ ਮਾਜਰੇ ਤੋਂ। ਪੁੱਛਦੇ ਆ ਵੀ ਕਿਹੜੇ ਕਿਹੜੇ ਡਿਸਕਾਊਂਟ ਦੇਣਗੇ ਜਿਹੜੇ ਸਾਡੀ ਵੀਡੀਓ ਨੂੰ ਦੇਖ ਕੇ ਬੰਦੇ ਇੱਥੇ ਆਉਣਗੇ, ਤੇ ਕਿਵੇਂ ਦੇ ਸਮਾਨ ਆ, ਕਿਹੜਾ ਕਿਹੜਾ ਸਮਾਨ ਬਣਾਉਂਦੇ ਨੇ ਇਹ, ਇਹਨਾਂ ਗੱਲ ਕਰਦੇ। ਭਾਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਚੈਨਲ ਤੇ ਜੀ।
ਹਾਂਜੀ।
ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਤੁਸੀਂ ਆ ਵੱਡਾ ਵਧੀਆ ਕੰਮ ਕਰ ਰਹੇ ਹੋ, ਲੋਕਾਂ ਨੂੰ ਕਹਿ ਦਈਏ ਤਾਂ ਘੱਟ ਰੇਟ ਤੇ ਸਮਾਨ ਦਿੰਦੇ ਨੇ, ਕੀ ਕਹਿਣਾ?
ਭਾਜੀ, ਆਪਣਾ ਜਿਹੜਾ ਕੰਮ ਹੈਗਾ, ਲਗਭਗ ਆਪਾਂ ਪਿਛਲੇ 30 ਸਾਲ ਤੋਂ ਜਿਹੜਾ ਆਪਣਾ ਵਰਕਸ਼ਾਪ ਚਲਾ ਰਹੇ ਹਾਂ। ਸਾਡੇ ਕੋਲ ਕਾਰੀਗਰ ਵੀ ਆ ਜਿਹੜੇ ਸਾਰੇ ਬਹੁਤ ਪੁਰਾਣੇ ਨੇ।
ਜੀ।
ਤਕਰੀਬਨ 15-15, 18-18 ਸਾਲ ਹੋ ਗਏ ਮੁੰਡਿਆਂ ਨੂੰ ਸਾਡੇ ਕੋਲ ਪੱਕੇ ਕੰਮ ਕਰਦੇ ਹਨ।
ਹਾਂਜੀ।
ਤੇ ਆਪਣਾ ਕੰਮ ਹੈਗਾ SS ਦਾ, MS ਦਾ ਤੇ ਚੁਗਾਠ ਦਾ। ਚੁਗਾਠ ਦੇ ਵਿੱਚ ਆਪਾਂ ਹਰ ਇੱਕ ਤਰ੍ਹਾਂ ਦੀ
ਦਰਸ਼ਕਾਂ ਨੂੰ ਸ਼ਾਰਟ ਚ ਨਾ ਦੱਸੋ, ਪੂਰੇ ਚ ਦੱਸੋ ਵੀ ਕਿਹੜੀ ਕਿਹੜੀ ਚੀਜ਼ ਹੈ, MSS ਕੀ ਹੁੰਦੀ ਹੈ ਜੀ, ਉਹ ਦੱਸੋ, ਸਾਰਾ ਕੁਝ ਦੱਸੋ।
MS ਦੇ ਵਿੱਚ ਲੋਹੇ ਦੇ ਵਿੱਚ ਗੇਟ, ਜੰਗਲਾ, ਗ੍ਰਿਲ ਸਾਰਾ ਕੁਝ ਕਰਦੇ ਆ ਤੇ ਸਟੀਲ ਦੇ ਵਿੱਚ, SS steel ਦੇ ਵਿੱਚ ਗੇਟ, ਜੰਗਲੇ, ਰੇਲਿੰਗ ਵਗੈਰਾ ਸਾਰਾ ਕੁਝ ਜਿਹੜਾ ਹੈਗਾ ਵਰਕ ਕਰਦੇ ਆ। ਤੇ ਉਰੇ ਵੀ ਕਰਦੇ ਆ ਤੇ ਜਿੱਥੇ ਘਰ ਜਾ ਕੇ ਸਾਈਡ ਤੇ ਜਾ ਕੇ ਕਰਨਾ ਹੋਵੇ ਉਹ ਵੀ।
ਸਾਨੂੰ ਜਾਣਕਾਰੀ ਮਿਲੀ ਤੁਸੀਂ ਹੋਰ ਜ਼ਿਲ੍ਹਿਆਂ ਚੋਂ, ਜ਼ਿਲ੍ਹਿਆਂ ਤੋਂ ਕਹਿ ਦਈਏ ਤਾਂ ਸਸਤਾ ਸਮਾਨ ਤੁਸੀਂ ਇੱਥੇ ਪ੍ਰੋਵਾਈਡ ਕਰਾਉਂਦੇ ਲੋਕਾਂ ਨੂੰ, ਚੁਗਾਠਾਂ ਵਗੈਰਾ ਜੇ ਕਹਿ ਦਈਏ ਤਾਂ ਸਿੱਧੇ ਤੌਰ ਤੇ।
ਹਾਂਜੀ, ਆਪਣਾ ਚੈਲੰਜ ਆ, ਸਾਰੀ ਮਾਰਕੀਟ ਨਾਲੋਂ ਆਪਣਾ ਰੇਟ ਆ ਜਿਹੜਾ ਘੱਟ ਹੋਊਗਾ ਤੇ ਕੰਮ ਤਸੱਲੀ ਬਖਸ਼ ਹੋਊਗਾ। ਤੇ ਚੁਗਾਠ ਦੇ ਵਿੱਚ ਆਪਾਂ ਜਾਪਾਨੀ ਸ਼ੀਟ ਦਾ ਵੀ ਕਰਦੇ ਆ ਤੇ ਟਾਟਾ ਗਲਵੈਨੋ ਦਾ ਵੀ ਕਰਦੇ ਆ, JSW ਵੀ ਕਰਦੇ ਆ ਤੇ ਆਪਣੇ ਕੋਲ ਸਾਰੇ ਆਲ ਬ੍ਰਾਂਡ ਸਾਰੇ ਜਿੰਨੇ ਵੀ ਹੁੰਦੇ ਆ ਸਾਰੇ ਆਪਾਂ ਕਰਦੇ ਆ। ਜਾਪਾਨੀ ਤੇ ਟਾਟਾ ਦੇ ਵਿੱਚ, ਗਲਵੈਨੋ ਦੇ ਵਿੱਚ ਸਾਰੇ ਬ੍ਰਾਂਡ ਕਰਦੇ ਆ।
ਯਾਨੀ ਆਲਮੋਸਟ
ਬਾਏ weight ਵੀ ਕਰਦੇ ਆ ਤੇ ਰਨਿੰਗ ਫੁੱਟ ਵੀ ਕਰਦੇ ਆ।
ਆਲਮੋਸਟ ਤੁਹਾਡਾ ਹੀ ਸਮਾਨ ਜਾਂਦਾ ਹੋਵੇਗਾ ਸਾਰੇ ਪਾਸੇ, ਜੇਕਰ ਤੁਸੀਂ ਕਹਿੰਦੇ ਹੋ ਵੀ ਚੈਲੰਜ ਕਰਦੇ ਹੋ ਤੁਸੀਂ ਸ਼ਹਿਰ ਨਿਵਾਸੀਆਂ ਨੂੰ ਵੀ ਸਾਡਾ ਸਮਾਨ ਇੱਥੇ ਬਿਲਕੁਲ
ਜੇ ਤੁਸੀਂ ਦੇਖ ਲਓ ਆਪਣਾ ਤਕਰੀਬਨ ਅੱਜ ਜਿਹੜਾ ਹੈਗਾ ਮੰਦੇ ਦਾ ਦੌਰ ਚੱਲ ਰਿਹਾ, ਅੱਜ ਦੇ ਸਮੇਂ ਵੀ ਆਪਣੇ ਕੋਲ ਤਕਰੀਬਨ 13-14 ਮੁੰਡੇ ਜਿਹੜੇ ਹਰ ਸਮੇਂ ਅਵੇਲੇਬਲ ਹੁੰਦੇ ਆ। ਐਟ the spot ਜਿਸ ਤਰ੍ਹਾਂ ਦਾ ਬੰਦੇ ਨੂੰ ਕੰਮ ਚਾਹੀਦਾ ਉਦੋਂ ਦੇ ਹੀ ਉਸੇ ਹਿਸਾਬ ਨਾਲ ਆਪਾਂ ਬੰਦੇ ਨੂੰ ਦੇ ਦਿੰਦੇ ਆ। ਇਹ ਨਹੀਂ ਹੈਗਾ ਵੀ ਤੁਹਾਨੂੰ ਵੇਟ ਕਰਨੀ ਪਊਗੀ 20 ਦਿਨ ਦੀ, 15 ਦਿਨ ਦੀ, ਉਹ ਨਹੀਂ ਹੈਗਾ। ਜਦੋਂ ਜਿੱਦਾਂ ਦਾ ਵੀ ਬੰਦੇ ਨੂੰ ਚਾਹੀਦਾ, ਆਪਾਂ ਉਦੋਂ ਹੀ ਉਹਨੂੰ ਪ੍ਰੋਵਾਈਡ ਕਰਾਈਦਾ।
ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਵੀ ਤੁਹਾਨੂੰ ਆਰਡਰ ਦੇਣ ਤੋਂ ਬਾਅਦ ਤੁਸੀਂ 2-2.5 ਘੰਟੇ ਦੇ ਵਿੱਚ ਹੀ ਸਾਰਾ ਕੁਝ ਬਣਾ ਕੇ ਤਿਆਰ ਕਰਦੇ ਹੋ।
ਹਾਂਜੀ, ਉਹ ਬੰਦੇ ਦੀ ਡਿਮਾਂਡ ਦੇ ਹਿਸਾਬ ਨਾਲ, ਜੇ ਬੰਦੇ ਨੂੰ ਅਰਜੈਂਟ ਡਿਮਾਂਡ ਹੈਗੀ ਆ, ਕਿਉਂਕਿ ਆਪਣੇ ਕੋਲ ਸਾਰੀਆਂ ਪ੍ਰੈਸਾਂ ਹੈਗੀਆਂ, ਟੋਟਲ ਕੰਮ ਆਪਣਾ ਹੈਗਾ ਮਸ਼ੀਨਰੀ ਦਾ ਸਾਰੀ।
ਵੱਡੀਆਂ ਮਹਿੰਗੀਆਂ ਹੋਣੀਆਂ ਜੀ ਬਹੁਤ ਜ਼ਿਆਦਾ ਜੀ ਇਹ ਤਾਂ ਫਿਰ।
ਹਾਂਜੀ, ਇਹ ਮਕੈਨੀਕਲ ਪ੍ਰੈਸ ਆ, ਵੱਡੀ ਆ, ਤਕਰੀਬਨ ਆਪਣੀ ਬੈਲਟ ਦੇ ਵਿੱਚ ਇਹਦੇ ਨਾਲ ਦੀ ਪ੍ਰੈਸ ਹੈ ਨਹੀਂ, ਮੋਹਾਲੀ ਜਾਂ ਚੰਡੀਗੜ੍ਹ ਸ਼ਹਿਰਾਂ ਵਿੱਚ ਹੀ ਆ।
ਯਾਨੀ ਵੱਡਾ ਜੁਗਾੜ ਲਗਾਇਆ ਗਿਆ ਤੁਸੀਂ, ਬਹੁਤ ਵੱਡਾ।
ਜੀ। ਹਾਂਜੀ, ਤੇ ਰੇਟ ਦੇ ਵਿੱਚ ਜਿਹੜੀ ਇਹਦੇ ਵਿੱਚ ਸਟੀਲ ਪਾਈ ਜਾਂਦੀ ਆ, ਉਹ ਵੀ ਹੈਵੀ ਪਾਈ ਜਾਂਦੀ ਆ। ਤੇ ਇਹ ਜਿਹੜੇ ਹੈਗੇ ਆ, ਇਹ ਦੋਨੋਂ ਗ੍ਰੇਡ ਵਰਤਦੇ ਆ, 304 ਵੀ, 202 ਵੀ, ਜੋ ਬੰਦੇ ਦੀ ਡਿਮਾਂਡ ਆ ਉਹਦੇ ਹਿਸਾਬ ਨਾਲ।
ਯਾਨੀ ਇਹ ਸਟੀਲ ਵੀ ਤੁਸੀਂ ਘੱਟ ਰੇਟ ਤੇ ਦਿੰਦੇ ਹੋ ਲੋਕਾਂ ਨੂੰ।
ਜੀ, ਮਾਰਕੀਟ ਦੇ ਨਾਲੋਂ। ਤੇ ਜਿਹੜੇ ਜਿਹੜੇ ਇਹਦੇ ਵਿੱਚ ਹਗੀਜ ਲੱਗਦੇ ਨੇ, ਕਬਜ਼ੇ ਲੱਗਦੇ ਨੇ, ਉਹ ਵੀ SS ਦੇ ਵਿੱਚ ਤੇ MS ਦੇ ਵਿੱਚ ਦੋਨੋਂ ਤਰ੍ਹਾਂ ਦੇ ਆਪਾਂ ਮਾਰਕੀਟ ਦੇ ਨਾਲੋਂ ਘੱਟ ਰੇਟ ਦੇ ਵਿੱਚ ਹੀ ਦਿੰਦੇ ਆ।
ਯਾਨੀ ਵਧੀਆ ਲੋਹਾ ਤੁਸੀਂ ਲਗਾਉਂਦੇ ਹੋ।
ਵਧੀਆ, ਹਾਂਜੀ। ਹਾਂਜੀ, ਗਾਰੰਟੀ ਦੇ ਕੇ ਆਪਾਂ ਕੰਮ ਕਰਦੇ ਆ ਜੀ, ਵਿਦ ਗਾਰੰਟੀ ਉਹਦੇ ਨਾਲ ਕੰਮ ਕਰੀਦਾ ਜੀ।
ਤੇ ਅੱਜ ਤੁਹਾਡੀ ਐਡ ਕੀਤੀ ਜਾ ਰਹੀ ਹੈ ਚਮਕੌਰ ਸਾਹਿਬ ਲਾਈਵ ਟੀਵੀ ਤੇ, ਤੇ ਦਰਸ਼ਕਾਂ ਨੂੰ ਕੀ ਹੋਰ ਵਧੀਆ ਦੇਣਾ ਚਾਹੋਗੇ ਜੇਕਰ ਸਾਡੀ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ?
ਜੇਕਰ ਤੁਹਾਡਾ ਜਿਹੜਾ ਚੈਨਲ ਦੇ ਉੱਪਰ ਜਿਹੜਾ ਵੀ ਕੋਈ ਬੰਦਾ ਸਾਨੂੰ ਦਿਖਾਊਗਾ ਕਿ ਵੀ ਮੈਂ ਚੈਨਲ ਨੂੰ ਫੋਲੋ ਕਰਿਆ ਹੋਇਆ, ਲਾਈਵ ਤੁਹਾਡੀ ਵੀਡੀਓ ਦੇਖ ਕੇ ਆ ਤੇ ਸ਼ੇਅਰ ਕੀਤੀ ਹੋਈ ਆ, ਅਸੀਂ ਉਹਨੂੰ ਐਕਸਟਰਾ ਡਿਸਕਾਊਂਟ ਦੇ ਕੇ ਉਹਦਾ ਕੰਮ ਜ਼ਰੂਰ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਦੱਸ ਦਿੰਦੇ ਕਿ ਸਾਡੇ ਨਾਲ ਜਿਹੜੇ ਗੁਰਦਰਸ਼ਨ ਸਿੰਘ ਢੋਲਣ ਮਾਜਰੇ ਜੁੜੇ ਸੀ, ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਕੋਈ ਵੀ ਬੰਦਾ ਆਵੇਗਾ, ਉਹਨਾਂ ਨੂੰ ਹਰ ਚੀਜ਼ ਹੈ ਜੋ ਮਾਰਕੀਟ ਦੇ ਨਾਲੋਂ ਸਸਤੀ ਪ੍ਰੋਵਾਈਡ ਕਰਵਾਵਾਂਗੇ। ਜੇਕਰ ਚੈਨਲ ਨੂੰ ਦੇਖ ਕੇ ਆਉਂਦਾ, ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਤਾਂ ਉਸ ਨੂੰ ਸਪੈਸ਼ਲ ਡਿਸਕਾਊਂਟ ਵੀ ਦਿੱਤਾ ਜਾਊਗਾ। ਕੈਮਰਾ ਪਰਸਨ ਦੇ ਨਾਲ CKS live TV, Shri Chamkaur Sahib.